ਮੈਂ ਤਾਂ ਸੋਚਦਾ ਜਿਹੜੇ 17 ਤੋਂ ਲੈ ਕੇ 22 ਤੱਕ ਸਰਕਾਰ ਰਹੀ, ਜਿਹੜੇ ਸੋਚਦੇ ਸੀਗੇ ਕਿ ਆਪਾਂ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਕਰੀਏ, ਬੇਅਦਬੀ ਵਿੱਚ ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕਿ ਕਿਤੇ ਬੇਅਦਬੀ ਵਿੱਚ ਵੀ ਇਹਨਾਂ ਦਾ ਰੋਲ ਨਾ ਹੋਵੇ।
ਸੀਐਮ ਸਾਹਿਬ ਦੇ ਕੋਲ ਇੰਨੀ ਕੁ ਪਾਵਰ ਹੁੰਦੀ ਹੈ ਕਿ ਜੇ ਕਿ ਇਨਵੈਸਟੀਗੇਟ ਕਰਾਉਣਾ ਹੋਵੇ ਤਾਂ ਚਾਹੇ ਰਾਤੋਂ ਰਾਤ ਵੀ ਇਨਵੈਸਟੀਗੇਸ਼ਨ ਹੋ ਸਕਦੀ ਹੈ, ਪਰ ਇਹ ਚਾਹੁੰਦੇ ਨਹੀਂ ਸੀ ਕਿ ਇਹ ਸੱਚ ਸਾਹਮਣੇ ਆਵੇ, ਕਿਉਂਕਿ ਇਹ ਆਪ ਇਹਨਾਂ ਦੀ ਮਿਲੀ ਭੁਗਤ ਨਾਲ ਆ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਇਹ ਸਿਆਸਤ ਕਰਨ ਲੱਗੇ ਉਹ ਇਹ ਬਹੁਤ ਹੀ ਕੋਝੀ ਇਹਨਾਂ ਦੀ ਚਾਲ ਆ ਤੇ Punjab ਦੇ ਬਾਸ਼ਿੰਦੇ ਇਹਨਾਂ ਨੂੰ ਇਹ ਮਾਫ ਨਹੀਂ ਕਰਨਗੇ।
ਵਿਧਾਨ ਸਭਾ ਦੇ ਵਿੱਚ Congress ਪਾਰਟੀ ਦੇ ਬੇਅਦਬੀਆਂ ਦੇ ਨੂੰ ਲੈ ਕੇ ਜਿਹੜਾ ਬਿਆਨ ਸਾਹਮਣੇ ਆਇਆ ਹੈ, ਉਸ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਵਿੱਚ ਪੂਰਾ ਰੋਸ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦੇ ਅੱਜ Hoshiarpur ਵਿਖੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਸਾਡੇ ਨਾਲ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਕੰਗ ਸਾਹਿਬ, ਲਗਾਤਾਰ ShiromaniAkaliDal ਯੂਥ ਦੇ ਵਿੱਚ ਵੀ ਇਹਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ, ਕੀ ਕਹੋਗੇ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2007 ਤੋਂ ਲੈ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਰਹਿਨੁਮਾਈ ਹੇਠ ਸਰਕਾਰ ਚੱਲੀ, ਜਿਹਦੇ ਵਿੱਚ Punjab ਦੇ ਵਿੱਚ ਬਹੁਤ ਡਿਵੈਲਪਮੈਂਟ ਸਾਨੂੰ ਦੇਖਣ ਨੂੰ ਮਿਲੀ। ਪਰ ਕੁਝ ਸਮਾਂ ਇਹੋ ਜਿਹਾ ਆਇਆ ਕਿ ਵਿਰੋਧੀਆਂ ਦੀਆਂ ਚਾਲਾਂ ਕਹਿ ਲਈਏ ਜਾਂ ਕੁਛ ਕਹਿ ਲਈਏ, ਜਿਹੜੀ ਇੱਕ ਸਿੱਖਾਂ ਲਈ, ਪੂਰੇ Punjab ਲਈ ਬੜੀ ਤਰਾਸਦੀ ਦੀ ਗੱਲ ਰਹੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਪਿਤਾ ਜੀ, ਮਤਲਬ ਜਿੱਥੋਂ ਸਾਡੀ ਸ਼ੁਰੂਆਤ ਹੁੰਦੀ, ਜਿੱਥੇ ਸਾਡੀ ਸਮਾਪਤੀ ਹੁੰਦੀ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਮੁੱਦਾ ਸਾਹਮਣੇ ਆਇਆ। ਸਰਕਾਰਾਂ ਬਦਲੀਆਂ, 17 ਦੇ ਵਿੱਚ ਕੈਪਟਨ ਸਾਹਿਬ ਨੇ ਸਰਕਾਰ ਬਣਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁੱਦੇ ਤੇ। ਕੱਲ ਵਿਧਾਨ ਸਭਾ ਦੇ ਵਿੱਚ ਪਰਸੋਂ ਦੇਖ ਕੇ ਮਨ ਨੂੰ ਬਹੁਤ ਠੇਸ ਪਹੁੰਚੀ, ਹਰ ਘਰ ਦੇ ਵਿੱਚ ਇਸ ਮਨ ਨੂੰ ਠੇਸ ਪਹੁੰਚੀ, ਹਰ ਇੱਕ ਵਿਅਕਤੀ ਦੇ। ਜਦੋਂ ਪ੍ਰਗਟ ਸਿੰਘ ਹੁਣਾਂ ਨੇ ਕਿਹਾ ਕਿ Congress ਅੱਧੀ ਕਹਿ ਰਹੀ ਸੀਗੀ ਕਿ ਆਪਾਂ ਇਸ ਮੁੱਦੇ ਨੂੰ ਹੱਲ ਕਰੀਏ, ਅੱਧੀ ਕਹਿ ਰਹੀ ਸੀਗੀ ਕਿ ਇਹਨੂੰ ਆਪਾਂ ਚੱਲਣ ਦਈਏ। ਮਤਲਬ 84 ਦੇ ਵਿੱਚ Congress ਨੇ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ, ਅਟੈਕ ਕੀਤਾ, ਕਿਵੇਂ ਸਿੱਖ ਨਸਲਕੁਸ਼ੀ ਕੀਤੀ। ਅੱਜ 17 ਦੇ ਵਿੱਚ ਲੈ ਕੇ 17 ਤੋਂ ਲੈ ਕੇ 22 ਤੱਕ Congress ਇਹ ਰਾਜਨੀਤੀ ਖੇਡ ਰਹੀ ਸੀਗੀ ਕਿ ਅਸੀਂ ਵੋਟਾਂ ਦੀ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਕਰੀਏ। ਕਿੱਡੀ ਕੁ ਸ਼ਰਮਨਾਕ ਗੱਲ ਆ ਕਿ ਅਸੀਂ ਰਾਜਨੀਤੀ ਕਰਨੀ ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਕਰੀਏ। ਮੈਂ ਤਾਂ ਸੋਚਦਾ ਜਿਹੜੇ 17 ਤੋਂ ਲੈ ਕੇ 22 ਤੱਕ ਸਰਕਾਰ ਰਹੀ, ਜਿਹੜੇ ਸੋਚਦੇ ਸੀਗੇ ਕਿ ਆਪਾਂ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਕਰੀਏ, ਬੇਅਦਬੀ ਵਿੱਚ ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕਿ ਕਿਤੇ ਬੇਅਦਬੀ ਵਿੱਚ ਵੀ ਇਹਨਾਂ ਦਾ ਰੋਲ ਨਾ ਹੋਵੇ, ਇਹਨਾਂ ਦੀਆਂ ਚਾਲਾਂ ਨਾ ਹੋਣ। ਸੋ ਅੱਜ ਪੂਰੇ Punjab ਵਿੱਚ ਸਾਡੇ Punjab ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਜੀ ਲਾਲੀ ਬਾਜਵਾ ਜੀ, ਨਾਲ ਸੀਕਰੀ ਸਾਹਿਬ ਨੇ, ਸਾਰੇ ਹੋਰ ਵੀ ਦਰਜਾ ਬਦਰਜਾ ਸਾਰਿਆਂ ਦੇ ਸਹਿਯੋਗ ਦੇ ਨਾਲ ਯੂਥ ਅਕਾਲੀ ਦਲ ਦੇ ਵੱਲੋਂ ਅੱਜ ਪੁਤਲਾ ਫੂਕਿਆ ਗਿਆ। Congress ਦੇ ਜੋ ਵੀ ਮੌਕੇ ਦੇ ਉਮੀਦਵਾਰ ਸੀਗੇ ਜਾਂ ਜੋ ਹੁਣ ਪ੍ਰਧਾਨ ਨੇ ਜਾਂ ਉਸ ਵੇਲੇ ਰਹੇ।
ਕਿਵੇਂ ਦੇਖਦੇ ਹੋ ਜਿਹੜੀ ਬਿਆਨਬਾਜ਼ੀ ਵਿਧਾਨ ਸਭਾ ਦੇ ਵਿੱਚ ਸਾਹਮਣੇ ਆਈ ਹੈ ਪ੍ਰਗਟ ਸਿੰਘ ਹੁਣਾਂ ਦੀ?
ShiromaniAkaliDal ਤਾਂ ਸ਼ੁਰੂ ਤੋਂ ਹੀ ਇਹੀ ਗੱਲ ਕਰਦਾ ਸੀ ਕਿ ਇਹ ਸਾਰਾ ਕੁਝ ਰਾਜਨੀਤੀ ਲਈ ਹੋ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵੀ Punjab ਦੀ ਧਰਤੀ ਤੇ ਜੰਮਿਆ, ਦੁਨੀਆ ਦੀ ਧਰਤੀ ਤੇ ਜੰਮਿਆ ਕੋਈ ਵੀ ਬੰਦਾ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਸਹਾਰ ਸਕਦਾ, ਨਾ ਹੀ ਕਰ ਸਕਦਾ। ਇਹ ਸਾਰੀ ਰਾਜਨੀਤੀ ਹੋਈ ਹੈ। ਉਹ ਕੱਲ ਵੀ ਜਦੋਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਗੱਲ ਕੀਤੀ ਹੈ, ਉਹ ਸਾਹਮਣੇ ਆ ਗਈ ਆ ਕਿ ਰਾਜਨੀਤੀ ਖੇਡਣ ਦੇ ਲਈ ਇਹ ਇੰਨਾ ਲੰਬਾ ਜਿਹੜਾ ਇਹ ਕੀਤਾ ਗਿਆ। ਭਾਵੇਂ ਇੱਕ ਦੋ ਸਰਕਾਰਾਂ ਵੀ ਬਣ ਗਈਆਂ ਉਹਦੇ ਨਾਂ ਤੇ, ਪਰ ਉਹਦੇ ਹੱਲ ਜਿਹੜਾ ਉਹ ਕੋਈ ਨਹੀਂ ਲੱਭਿਆ। ਖਾਸ ਕਰ ਆਪਾਂ ਕੱਲ ਦੀ ਇੱਕ ਖਬਰ ਵੀ ਦੇਖ ਰਹੇ ਹਾਂ ਕਿ ਜਦੋਂ ਦੀ ਆ ਹੁਣ ਵਾਲੀ ਸਰਕਾਰ ਆਈ ਹੈ ਆਪ ਵਾਲੀ, ਇਹਦਾ ਵੀ ਜੇ ਆਪਾਂ 14 ਤੋਂ ਦੇਖਿਆ ਜਾਵੇ, ਉਦੋਂ ਤੋਂ ਹੀ ਬੇਅਦਬੀਆਂ ਸ਼ੁਰੂ ਹੋਈਆਂ, ਉਦੋਂ ਤੋਂ ਹੀ ਸਾਰੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ, ਸ਼੍ਰੋਮਣੀ ਅਕਾਲੀ ਦਲ ਦਾ 104-5 ਸਾਲ ਦਾ ਇਤਿਹਾਸ ਜਿਹੜਾ ਉਹ ਐਡਾ ਵੱਡਾ ਸੀ, ਜਿਹੜਾ ਕੁਰਬਾਨੀਆਂ ਵਾਲਾ ਸੀ, ਜਿਹਨਾਂ ਨੇ Punjab ਦੀ ਹਰੇਕ ਲੜਾਈ ਲੜੀ, ਉਹਨੂੰ ਉਹ ਹੋਰ ਕੋਈ ਉਹਨਾਂ ਕੋਲ ਚਾਰਾ ਨਹੀਂ ਲੱਭਦਾ ਸੀ। ਉਹਨਾਂ ਨੇ ਇਹ ਗੱਲਾਂ ਜਿਹੜੀਆਂ Punjab 'ਚ ਬਿਲਕੁਲ ਨਵੀਆਂ ਹੋਈਆਂ ਕਿ ਬੇਅਦਬੀ ਵਾਲਾ ਕੰਮ ਹੋਇਆ, ਤੇ ਅੱਜ ਇਹ ਸਾਹਮਣੇ ਆ ਰਿਹਾ ਕਿ ਦੋਨਾਂ ਸਰਕਾਰਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਲੰਬਾ ਕੀਤਾ ਜਾਵੇ, ਜਦੋਂ ਕਿਤੇ ਇਲੈਕਸ਼ਨਾਂ ਲਾਗੇ ਆਉਂਦੀਆਂ ਉਦੋਂ ਉਹਨੂੰ ਬਾਹਰ ਕੱਢ ਕੇ ਉਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ। ਪਰ ਅੱਜ Punjab ਦੇ ਲੋਕ ਜਿਹੜੇ ਜਾਗ ਪਏ ਆ, Punjab ਦੇ ਲੋਕ ਹਰੇਕ ਕੋਈ ਜਾਣਦਾ ਕਿ ਇਹ ਜਿਹੜੀ ਇਸ ਵਾਰੀ ਜਿਹੜੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਲੋਕ Punjab, ਪੰਜਾਬੀ ਅਤੇ ਪੰਜਾਬੀਅਤ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ।
ਸਿੱਕਰੀ ਸਾਹਿਬ, ਜਦੋਂ ਇਹ ਬਿਆਨ ਸਾਹਮਣੇ ਆਇਆ ਤਾਂ ਕਿਤੇ ਨਾ ਕਿਤੇ ਇਦਾਂ ਦੇ ਤੱਥ ਵੀ ਦੇਖਦੇ ਹੋ ਵੀ ਹੋ ਸਕਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਛਵੀ ਜਿਹੜੀ ਹੈ ਉਹਦੇ ਤੇ ਕੋਈ ਸਵਾਲੀਆ ਨਿਸ਼ਾਨ ਰਹਿਣ, ਜਿਹਦੇ ਕਰ ਜੇ ਇਨਵੈਸਟੀਗੇਸ਼ਨ ਕਲੀਅਰ ਹੋ ਜਾਵੇ ਤਾਂ ਇਹ ਕਲੀਅਰ ਹੋ ਜਾਣਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਨਿਰਦੋਸ਼ ਆ, ਤਾਂ ਇਸ ਲਈ ਵੀ ਇਹ ਸਿਆਸਤ ਕੀਤੀ ਜਾ ਸਕਦੀ।
ਬਿਲਕੁਲ ਜੀ, ਇਹ ਤਾਂ ਆਪਣੀ 2027 ਦਾ ਏਜੰਡਾ ਜਿਹੜਾ ਇਹ ਬਣਾ ਰਹੇ ਆ ਵੀ ਅਸੀਂ ਧਰਮ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਤੇ ਆਪਾਂ ਸੱਤਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੀਏ। ਨਹੀਂ ਤਾਂ ਸੀਐਮ ਸਾਹਿਬ ਦੇ ਕੋਲ ਇੰਨੀ ਕੁ ਪਾਵਰ ਹੁੰਦੀ ਹੈ ਕਿ ਜੇ ਕਿ ਇਨਵੈਸਟੀਗੇਟ ਕਰਾਉਣਾ ਹੋਵੇ ਤਾਂ ਚਾਹੇ ਰਾਤੋਂ ਰਾਤ ਵੀ ਇਨਵੈਸਟੀਗੇਸ਼ਨ ਹੋ ਸਕਦੀ ਹੈ। ਪਰ ਇਹ ਚਾਹੁੰਦੇ ਨਹੀਂ ਸੀ ਕਿ ਇਹ ਸੱਚ ਸਾਹਮਣੇ ਆਵੇ, ਕਿਉਂਕਿ ਇਹ ਆਪ ਇਹਨਾਂ ਦੀ ਮਿਲੀ ਭੁਗਤ ਨਾਲ ਆ। ਜਦੋਂ ਸਰਦਾਰ ਕੈਪਟਨ ਸਾਹਿਬ ਸੱਤਾ 'ਚ ਆਏ ਤੇ ਉਹਨਾਂ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀ, ਕੀ ਉਹ ਕੰਮ ਸਾਰੇ ਇਹਨਾਂ ਨੇ ਕਰ ਦਿੱਤੇ? ਕੁੰਵਰ ਵਿਜੇ ਪ੍ਰਤਾਪ ਹੁਣਾਂ ਨੇ ਆਪਣੀ ਰਿਪੋਰਟ ਦਿੱਤੀ ਸੀ, ਕੀ ਗੱਲ ਇਹਨਾਂ ਨੇ ਉਹ ਰਿਪੋਰਟ ਲਾਗੂ ਕਰ ਦਿੱਤੀ? ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਇਹ ਸਿਆਸਤ ਕਰਨ ਲੱਗੇ ਹੋਏ, ਬਹੁਤ ਹੀ ਕੋਝੀ ਇਹਨਾਂ ਦੀ ਚਾਲ ਆ ਤੇ Punjab ਦੇ ਬਾਸ਼ਿੰਦੇ ਇਹਨਾਂ ਨੂੰ ਇਹ ਮਾਫ ਨਹੀਂ ਕਰਨਗੇ ਇਸ ਗੱਲ ਦੇ ਉੱਤੇ।
ਸੋ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਹੈ ਉਸ ਤੋਂ ਸ਼੍ਰੋਮਣੀ ਅਕਾਲੀ ਦਲ ਖਫਾ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ Hoshiarpur ਦੇ ਵਿੱਚ ਸ਼੍ਰੋਮਣੀ ਅਕਾਲੀ ਯੂਥ ਅਤੇ ਆਗੂਆਂ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਧਰਮ ਦੇ ਨਾਮ ਤੇ ਰਾਜਨੀਤੀ ਕੀਤੀ ਜਾ ਰਹੀ ਹੈ ਉਸ ਨੂੰ ਬੰਦ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਸੁਨੀਲ ਨਾਲ ਯੋਗੇਸ਼ ਕੁਮਾਰ, PTC news, Hoshiarpur.